ਦੇਖ ਸਭ ਕੋ ਹਸੇ, ਐਸੀ ਦਸ਼ਾ ਹਮਾਰੀ। ਅਸ਼ਟ ਦਸ਼ਾ ਸਿੱਧ ਕਰ ਤਲੇ ਸਭ ਕਿਰਪਾ ਤੁਮਾਰੀ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਆਪਣੀ ਬਾਣੀ ਦੇ ਅੰਦਰ ਫਰਮਾਨ ਕਰਦੇ ਹਨ, ਕਹਿੰਦੇ ਮੇਰੇ ਵੱਲ ਦੇਖ ਕੇ ਲੋਕੀ ਹੱਸਦੇ ਹੈ, ਮਖੌਲ ਕਰਦੇ, ਇਸ ਤਰ੍ਹਾਂ ਦੀ ਦਸ਼ਾ ਹੈ, ਗਰੀਬੀ ਹੈ, ਲੇਕਿਨ ਤੇਰੇ ਚਰਨਾਂ ਦੇ ਨਾਲ ਪਿਆਰ ਪਾ ਕੇ, ਪਿਆਰ ਪਾ ਕੇ ਤੇ ਤੇਰੀ ਬਖਸ਼ਿਸ਼ ਪ੍ਰਾਪਤ ਕਰ ਲਈ। ਕਿਸ ਤਰ੍ਹਾਂ ਕਹਿੰਦੇ ਅਸ਼ਟ ਦਿਸ਼ਾ ਸਭ ਕਰ ਤਲੇ, ਸਾਰੀਆਂ ਦਿਸ਼ਾਵਾਂ। ਤੇ ਪਿਆਰੀ ਸਾਧ ਸੰਗਤ ਜੀ, ਹੱਥ ਦੀ ਤਲੀ ਤੇ ਜਿਹੜੀਆਂ ਬਖਸ਼ਿਸ਼ਾਂ ਪਰਮਾਤਮਾ ਦੇ ਸਾਰੀਆਂ ਪਿਆਰੀ ਸਾਧ ਸੰਗਤ ਜੀ ਉਹ ਪ੍ਰਾਪਤ ਹੋ ਗਈਆਂ। ਤੇ ਕਹਿੰਦੇ ਜੋ ਕੁਛ ਵੀ ਸਭ ਤੇਰੀ ਕਿਰਪਾ ਦੇ ਨਾਲ ਹੈ। ਫਿਰ ਹੋਇਆ ਕਿ ਪਿਆਰੇ ਸਾਹਿਬ ਲੋਕ ਜਿਹੜੇ ਫਿਰ ਪਿਆਰੀ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਆ ਕੇ ਪੂਜਣ ਲੱਗ ਪਏ, ਸੇਵਾ ਕਰਨ ਲੱਗ ਪਏ, ਕਿਉਂਕਿ ਨਾਮ ਸਿਮਰਨ ਜਿਹੜਾ ਹੈ ਪਿਆਰੀ ਸਾਹਿਬ ਉਹਦੇ ਬੜੀ ਵੱਡੀ ਤਾਕਤ ਹੈ। ਸਿਮਰਨ ਕਰਨ ਦੇ ਨਾਲ ਪਿਆਰੀ ਸਾਧ ਸੰਗਤ ਸ਼ਾਂਤੀ ਮਿਲਦੀ ਹੈ। ਤੇ ਦੂਸਰੀ ਪਿਆਰੀ ਸਾਧ ਸੰਗਤ ਜੀ ਜਿਹੜੀ ਹੈ ਬਖਸ਼ਿਸ਼ ਹੈ, ਉਹ ਹੈ ਤੇਜ ਪ੍ਰਕਾਸ਼ ਦਾ। ਇੱਕ ਸ਼ਾਂਤੀ, ਇੱਕ ਤੇਜ ਪ੍ਰਕਾਸ਼, ਜਿਹਦੇ ਨਾਲ ਪਿਆਰੀ ਸਾਧ ਸੰਗਤ ਸੰਸਾਰ ਦੇ ਸਾਰੇ ਕੰਮ ਜਿਹੜਾ ਉਹਦਾ ਪਿਆਰਾ ਹੈ ਪਿਆਰੀ ਸਾਧ ਸੰਗਤ ਸੰਸਾਰ ਦੇ ਕਰਦਾ ਹੈ। ਇਸ ਕਰਕੇ ਭਗਤੀ ਦੇ ਨਾਲ ਦੋ ਕਾਰਜ ਹੁੰਦੇ ਆ। ਤੇ ਕਹਿੰਦੇ ਅਸ਼ਟ ਦਸ਼ਾ ਸਿੱਧ ਕਰ ਤਲੇ ਸਭ ਕਿਰਪਾ ਤੁਮਾਰੀ, ਕਹਿੰਦੇ ਸਾਰੇ ਤੇਰੀ ਕਿਰਪਾ ਦੇ ਨਾਲ ਹੈ। ਤੇ ਜੇ ਪਿਆਰੀ ਸਾਧ ਸੰਗਤ ਜੀ ਤੁਸੀਂ ਮਿਹਨਤ ਕਰਦੇ ਆ, ਦਿਨ ਰਾਤ ਮਿਹਨਤ ਕਰਦੇ ਆ, ਤੁਸੀਂ ਪਿਆਰੀ ਸਾਧ ਸੰਗਤ ਜੀ ਗੁਰੂ ਘਰ ਵੀ ਜਾਂਦੇ, ਮੱਥਾ ਵੀ ਟੇਕਦੇ ਆ, ਜੋ ਵੀ ਤੁਹਾਡੇ ਕੋਲ ਸਰਦਾ ਤੁਸੀਂ ਕਰਦੇ ਹੈ, ਤਾਂ ਅਸੀਂ ਕਹਿੰਦੇ ਨੇ ਵੀ ਸਾਡੇ ਗੁਰੂ ਘਰ ਜਾਣ ਦਾ ਕੋਈ ਫਾਇਦਾ ਨਹੀਂ ਹੋਇਆ। ਇਹੀ ਕਹਿੰਦੇ ਨਾ, ਸਾਨੂੰ ਕੋਈ ਜਾਣ ਦਾ ਫਾਇਦਾ ਨਹੀਂ ਹੋਇਆ। ਕਿਉਂਕਿ ਪਿਆਰੀ ਸਾਧ ਸੰਗਤ ਜੀ ਫਾਇਦਾ ਕਿਉਂ ਨਹੀਂ ਹੋਇਆ? ਅਸੀਂ ਮਨ ਕਰਕੇ ਨਹੀਂ ਗਏ, ਅਸੀਂ ਤਨ ਕਰਕੇ ਗਏ। ਜੇ ਮਨ ਕਰਕੇ ਜਾਂਦਾ ਪਿਆਰੀ ਸਾਧ ਸੰਗਤ ਜਿਹੜਾ ਇਨਸਾਨ, ਤਾਂ ਫਿਰ ਉਹਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਤੇ ਫਿਰ ਜਦ ਪਿਆਰੀ ਸਾਧ ਸੰਗਤ ਮਨ ਕਰਕੇ ਜਾਂਦਾ ਗੁਰੂ ਘਰ ਦੇ ਵਿੱਚ ਸੇਵਾ ਕਰਦਾ, ਸਿਰਫ ਸੇਵਾ ਨਾਲ ਮਤਲਬ ਰੱਖਦਾ ਪਿਆ, ਸੋ ਭਾਈਚਾਰਾ ਸਕੇ ਸੰਬੰਧੀ ਕਿਸੇ ਨੂੰ ਪਹਿਲ ਨਹੀਂ ਦਿੰਦਾ, ਸਿਰਫ ਸੇਵਾ ਤੇ ਪਿਆਰੇ ਸਾਹਿਬ ਮੁੱਖ ਨਿਸ਼ਾਨਾ ਰੱਖਦਾ, ਤੇ ਪਿਆਰੇ ਸਾਹਿਬ ਫਿਰ ਪਰਮਾਤਮਾ ਉਹਦੇ ਤੇ ਬਖਸ਼ਿਸ਼ ਕਰਦਾ।
ਤੇ ਫਿਰ ਉਹ ਜਿਹੜੀ ਕਮਾਈ ਹੁੰਦੀ ਇਹਦੇ ਵਿੱਚ ਮਹਾਰਾਜ ਬਖਸ਼ਿਸ਼ ਕਰ ਦਿੰਦਾ, ਬਰਕਤ ਪਾ ਦਿੰਦਾ। ਕਮਾਈ ਤੁਸੀਂ ਪਹਿਲਾਂ ਵੀ ਕਰਦੇ, ਲੇਕਿਨ ਉਹ ਪਰਮਾਤਮਾ ਦੀ ਕਿਰਪਾ ਦੇ ਨਾਲ ਬਰਕਤ ਪਾ ਗਈ। ਤੇ ਅਸੀਂ ਪਿਆਰੀ ਸਾਧ ਸੰਗਤ ਸਿਮਰਨ ਵੀ ਕਰਦੇ ਹਾਂ, ਅਸੀਂ ਕਹਿੰਦੇ ਕਰਦੇ ਸਾਡੀ ਕੋਈ ਗੱਲ ਨਹੀਂ ਬਣੀ, ਬੜਾ ਚਿਰ ਹੋ ਗਿਆ, ਕੋਈ ਫਾਇਦਾ ਨਹੀਂ ਸਿਮਰਨ ਦਾ। ਤੇ ਪਿਆਰੀ ਸਾਧ ਸੰਗਤ ਜਿੱਦਣ ਸਿਮਰਨ ਕਰਦੇ ਆ, ਉਹਦੀ ਛਿਨ ਮਾਤਰ ਵੀ ਪਿਆਰੀ ਸਾਧ ਸੰਗਤ ਬਖਸ਼ਿਸ਼ ਹੋ ਗਈ ਵੀ ਸਿਮਰਨ ਕੀਤਾ ਥਾਂ ਪੈ ਜਾਂਦਾ, ਤਾਂ ਫਿਰ ਲੋਕ ਤੇ ਪਰਲੋਕ ਦੇ ਉਹ ਜੀਵ ਨੂੰ ਪਿਆਰੀ ਸਾਧ ਸੰਗਤ ਜੀ ਸੋਝੀ ਆ ਜਾਂਦੀ ਹੈ। ਲੇਕਿਨ ਉਹਦੀ ਬਖਸ਼ਿਸ਼ ਦੀ ਗੱਲ ਹੈ। ਸਾਰੇ ਅਸੀਂ ਜਾਂਦੇ ਹਾਂ ਪਿਆਰੀ ਸਾਧ ਸੰਗਤ, ਸਾਰੇ ਸੇਵਾ ਕਰਦੇ ਹਾਂ, ਲੇਕਿਨ ਬਖਸ਼ਿਸ਼ ਕਿਸੇ ਕਿੱਥੇ ਦੇ ਹੁੰਦੀ। ਸਭਨਾ ਉੱਪਰ ਨਜ਼ਰ ਪ੍ਰਭ ਤੇਰੀ, ਕਿਸੇ ਥੋੜੀ ਕਿਸੇ ਘਨੇਰੀ। ਨਜ਼ਰ ਸਾਰਿਆਂ ਤੇ ਹੈ, ਜ਼ਿਆਦੀ ਕਿਹੜਿਆਂ ਤੇ ਹੈ? ਜਿਹੜੇ ਉਹਦੇ ਚਰਨਾਂ ਦੇ ਨਾਲ ਜੁੜਦੇ ਆ। ਤੇ ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਉਹ ਤੇਰੀ ਕਿਰਪਾ ਦੇ ਨਾਲ ਸਭ ਕੁਝ ਹੋਇਆ। ਤੇ ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਅਸੀਂ ਗੁਰੂ ਘਰਾਂ ਦੇ ਵਿੱਚ ਜਾਂਦੇ ਕਿ ਪ੍ਰਮਾਤਮਾ ਸਾਡੇ ਤੇ ਬਖਸ਼ਿਸ਼ ਕਰੇ, ਮਿਹਰ ਕਰੇ। ਤੇ ਪਿਆਰੀ ਸਾਧ ਸੰਗਤ ਜੀ, ਉਹ ਉਹਦੇ ਹੁਕਮ ਦੇ ਅਨੁਸਾਰ ਆ, ਉਹਦੀ ਇੱਛਾ ਦੇ ਅਨੁਸਾਰ ਆ ਜੋ ਉਹਨੇ ਕਰਨਾ। ਤੇ ਅਸੀਂ ਪਿਆਰੀ ਸਾਧ ਸੰਗਤ ਸਾਵਣ ਦਾ ਮਹੀਨਾ ਪਿਛਲਾ ਆਪ ਜੀ ਨੇ ਸਰਵਣ ਕੀਤਾ। ਤੇ ਪਿਆਰੀ ਸਾਧ ਸੰਗਤ ਜੀ, ਜਿਹੜੇ ਉਸ ਪ੍ਰਭੂ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜਦੇ ਹਨ, ਆਪਣੇ ਗਲ ਦੇ ਵਿੱਚ ਉਹਨੇ ਨਾਮ ਦਾ ਹਾਰ ਪਾ ਲਿਆ, ਰਾਮ ਨਾਮ ਔਰ ਹਾਰ, ਨਾਮ ਦਾ ਹਾਰ ਪਾ ਲਿਆ। ਭਾਵ ਕਿ ਉਹ ਜਿਹੜਾ ਸ਼ਬਦ ਹੈ ਵਾਰ-ਵਾਰ ਉਹਨੂੰ ਜਪੀ ਜਾਣਾ, ਜਪੀ ਜਾਣਾ, ਇੱਕ ਮਾਲਾ ਦੇ ਤਰ੍ਹਾਂ ਪਿਆਰੀ ਸਾਧ ਸੰਗਤ ਜੀ। ਉਹ ਜਿਹੜਾ ਫਿਰ ਬੰਦਾ ਜਪਦਾ, ਫਿਰ ਉਹਦੇ ਉੱਤੇ ਕਿਰਪਾ ਹੋ ਜਾਂਦੀ ਹੈ। ਤੇ ਪਿਆਰੀ ਸਾਧ ਜਿਹੜਾ ਅੱਜ ਮਹੀਨਾ ਚੜ੍ਹਿਆ ਹੈ ਭਾਦਰੋਂ ਦਾ, ਪਿਆਰੀ ਸਾਧ ਸੰਗਤ ਜਿਹੜਾ ਅੱਜ ਅਖੰਡ ਪਾਠ ਦੀ ਸੇਵਾ ਸੀਗੀ, ਪਿਆਰੀ ਸਾਧ ਸੰਗਤ ਜੀ, ਗੁਰੂ ਘਰ ਦੇ ਸੇਵਾਦਾਰ ਇੰਗਲੈਂਡ ਵਿੱਚ ਬੜੀ ਸੇਵਾ ਕਰਦੇ ਪਿਆਰੀ ਸਾਧ ਗੁਰਮੁਖ ਪਰਿਵਾਰ, ਮਹਿਰਾ ਪਰਿਵਾਰ, ਬੀਬੀ ਸੁਰਿੰਦਰ ਕੌਰ ਮਹਿਰਾ ਸੁਪਤਨੀ ਮਨਮੋਹਨ ਮਹਿਰਾ ਦਿੱਲੀ ਤੋਂ ਪਿਆਰੀ ਸਾਧ ਸੰਗਤ, ਉਹਨਾਂ ਨੇ ਪਰਿਵਾਰ ਦੇ ਬੱਚਿਆਂ ਵਾਸਤੇ ਚੜ੍ਹਦੀ ਕਲਾ ਵਾਸਤੇ ਅਖੰਡ ਜਾਪ ਕਰਵਾਇਆ ਇੰਗਲੈਂਡ ਨਿਵਾਸੀ। ਅਕਾਲ ਪੁਰਖ ਉਹਨਾਂ ਦੀ ਆਸਾਂ ਮੁਰਾਦਾਂ ਪੂਰੀਆਂ ਕਰੇ ਤੇ ਚੜ੍ਹਦੀ ਕਲਾ ਵਿੱਚ ਰੱਖੇ। ਕਿਉਂਕਿ ਜਿਹੜਾ ਅੱਜ ਪਿਆਰੇ ਸਾਹਿਬ ਮਹੀਨਾ ਇਹ ਕਹਿੰਦੇ ਭਾਦੋ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ, ਲੱਖ ਸਿਗਰ ਬਣਾਇਆ ਕਾਰਜ ਨਹੀਂ ਕੇਤ। ਭਾਦੋ ਭਰਮ ਹੁੰਦਾ ਪਰਿਸਾਸ ਭੁਲੇਖਾ, ਭੁਲਾਣੀਆਂ ਪਿਆਰੇ ਕੁਰਾਹੇ ਪੈ ਜਾਣਾ। ਭਾਦੋ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ। ਇਹ ਜਿਹੜੇ ਪਿਆਰੀ ਸਾਧ ਸੰਗਤ ਜੀ ਦਿਨ ਹਨ, ਮਹਾਰਾਜ ਨੇ ਪੰਜਵੇਂ ਪਾਤਸ਼ਾਹ ਨੇ ਪਿਆਰੀ ਸਾਧ ਸੰਗਤ ਜੀ ਰੁੱਤ ਦੇ ਮੁਤਾਬਕ ਵੀ ਜਿਹੜੇ ਪਿਆਰੇ ਸੀ ਉਹਨਾਂ ਦਾ ਵਿਆਖਿਆ ਕੀਤੀ ਰੁੱਤ ਦੇ ਮੁਤਾਬਕ।
ਤੇ ਸਿੱਟਾ ਇਹਦਾ ਹੀ ਨਿਕਲਦਾ, ਰੁੱਤ ਕੋਈ ਵੀ ਹੋਵੇ ਪਰਮਾਤਮਾ ਦਾ ਸਿਮਰਨ ਕਰੋ। ਹੁਣ ਪਿਆਰੀ ਸਾਧ ਸੰਗਤ ਜੀ, ਭਾਦੋ ਦਾ ਮਹੀਨਾ ਚੜ੍ਹਿਆ ਨਾ, ਬੜੀ ਗਰਮੀ ਪੈਂਦੀ, ਹੁੰਮ ਹੋ ਜਾਣਾ ਪਿਆਰੀ ਸਾਧ ਸੰਗਤ ਜੀ, ਘਬਰਾਹਟ ਪੈਦਾ ਹੋ ਜਾਣੀ। ਜਿਹੜਾ ਭਾਦੋ ਦੇ ਮਹੀਨੇ ਵਿੱਚ ਤਰਹਾਟ ਹੈ, ਉਹਦੇ ਘੁੰਮਣ ਦੇ ਵਿੱਚ, ਭਾਵ ਕਿ ਉਹ ਜਿਹੜਾ ਸਮਾਂ ਹੈ ਉਹਦੇ ਹੀਟ ਦੇ ਵਿੱਚ ਪਿਆਰੀ ਸਾਧ ਸੰਗਤ ਜੀ ਧੁੱਪ ਪੈਂਦੀ ਆ, ਮੀਂਹ ਪੈਂਦਾ, ਧੁੱਪ ਪੈਂਦੀ, ਭੜਾਸ ਬਣਦੀ ਹੈ ਤੇ ਉਹ ਚੜ੍ਹਦੀ ਹੈ ਤੇ ਬੰਦੇ ਨੂੰ ਪਿਆਰੇ ਜਦ ਧੁੱਪ ਲੱਗਦੀ ਨਾ, ਭੜਾਸ ਨਿਕਲਦੀ ਤੇ ਉਹ ਪਿਆਰੀ ਸਾਧ ਸੰਗਤ ਜੀ ਹੋਰ ਤਰ੍ਹਾਂ ਕਰਨ ਲੱਗ ਪੈਂਦਾ, ਬੌਂਦਲ ਜਾਂਦਾ ਇਨਸਾਨ ਤੇ ਕਹਿੰਦਾ ਪਤਾ ਨਹੀਂ ਲੱਗਦਾ, ਪਾਣੀ ਪਿਲਾਓ ਮੈਨੂੰ ਪਹਿਲਾਂ। ਕਹਿੰਦੇ ਜਿਸ ਤਰ੍ਹਾਂ ਭਾਦੋ ਦਾ ਮਹੀਨਾ ਹੈ, ਤਰਹਾਟ ਜਿਹੜੀ ਹੈ ਇਹਦੇ ਵਿੱਚ ਪਿਆਰੀ ਸਾਧ ਲੱਗਦੀ ਹੈ, ਚੜ੍ਹਦੀ ਹੈ, ਘੁੰਮਣ ਘੇਰ ਜਿਹੜਾ ਇਹਦਾ ਹੈ ਹੀਟ ਦਾ ਪਿਸ ਜਾਂ ਬੰਦੇ ਨੂੰ ਲੱਗਦਾ ਨਾ ਪਿਆਰੀ ਸਾਧ, ਉਹ ਭਟਕ ਜਾਂਦਾ, ਉਹ ਭਟਕ ਜਾਂਦਾ, ਉਹਨੂੰ ਪਤਾ ਨਹੀਂ ਲੱਗਦਾ ਮੈਂ ਕੀ ਕਰਨਾ। ਇਸੇ ਤਰ੍ਹਾਂ ਹੀ ਜਿਹੜੀ ਜੀਵ ਇਸਤਰੀ ਅਸੀਂ ਜੀਵ ਹੈ ਪਿਆਰੀ ਸਾਧ ਸੰਗਤ ਜੀ, ਅਸੀਂ ਵੀ ਭਟਕ ਕੇ ਦੂਸਰੇ ਤੇ ਵਿਸ਼ਵਾਸ ਕਰਨ ਲੱਗ ਪੈਂਦੇ ਹਾਂ, ਦੂਸਰਿਆਂ ਤੇ ਆਸ ਰੱਖਦੇ ਹਾਂ। ਭਾਦੋ ਭਰਮ ਭੁਲਾਣੀਆਂ ਦੂਜੇ ਲੱਗਾ, ਦੂਜਾ ਜਿਹੜੇ ਸੰਸਾਰ ਦੀਆਂ ਵਸਤਾਂ, ਪਰਮਾਤਮਾ ਨੂੰ ਛੱਡ ਕੇ ਅਸੀਂ ਉਹਨਾਂ ਦੇ ਮਗਰ ਲੱਗ ਜਾਂਦੇ। ਆਹ ਚੀਜ਼ ਦਾ ਸਾਨੂੰ ਸੁੱਖ ਮਿਲਣਾ, ਭਾਵ ਕਿ ਗਰਮੀ ਹੈ ਪਿਆਰੀ ਸਾਧ ਸੰਗਤ ਜੀ, ਪੱਖਾ ਲਾ ਲਓ, ਕੂਲਰ ਲਾ ਲਓ, ਹੀਟ ਏਸੀ ਲਾ ਲਓ, ਤੇ ਪਿਆਰੀ ਸਾਧ ਫਿਰ ਅਸੀਂ ਉਹਦੇ ਨਾਲ ਪਿਆਰ ਕਰਨ ਲੱਗ ਪੈਂਦੇ, ਪਰਮਾਤਮਾ ਤੋਂ ਦੂਰ ਚਲੇ ਜਾਂਦੇ। ਇਹ ਉਹਨਾਂ ਦਾ ਪਿਆਰੀ ਸਾਧ ਸੰਗਤ ਗੱਲ ਕਰਨ ਦਾ ਤਰੀਕਾ ਹੈ। ਤੇ ਅਸੀਂ ਕਹਿੰਦੇ ਪੱਖਾ ਲਾ ਲਓ, ਝੱਲ ਮਾਰ ਲਓ ਪਿਆਰੀ ਸਾਧ ਸੰਗਤ ਜੀ, ਲੇਕਿਨ ਉਹ ਪਰਮਾਤਮਾ ਤੋਂ ਟੁੱਟ ਕੇ ਸੁੱਖਾਂ ਵੱਲ ਨੂੰ ਚਲੇ ਜਾਂਦਾ। ਭਾਦੋ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ, ਹੇਤ ਹੁੰਦਾ ਮੋਹ ਪਿਆਰ, ਉਹਨਾਂ ਨਾਲ ਪਿਆਰ ਪਾ ਲੈਂਦਾ, ਪਰ ਉਹਦੇ ਵਿੱਚ ਸੁੱਖ ਨਹੀਂ ਹੁੰਦਾ ਪਿਆਰੀ ਸਾਧ ਸੰਗਤ ਜੀ। ਤੇ ਇਸ ਕਰਕੇ ਜਿਹੜੇ ਬੰਦੇ ਦਾ ਲਕਸ਼ ਹੈ ਪਿਆਰੀ ਸਾਧ ਸੰਗਤ ਜੀ, ਕਿਹੜਾ ਲਕਸ਼ ਹੈ? ਪਰਮਾਤਮਾ ਦੀ ਪ੍ਰਾਪਤੀ ਕਰਨੀ, ਉਹ ਸੰਸਾਰ ਦੀਆਂ ਵਸਤਾਂ ਦੇ ਅੰਦਰ ਪੈ ਜਾਂਦਾ ਤੇ ਪਿਆਰੀ ਸਾਧ ਸੰਗਤ ਉਹ ਪਰਮਾਤਮਾ ਤੋਂ ਦੂਰ ਚਲੇ ਜਾਂਦਾ। ਲੱਖ ਸ਼ਿੰਗਾਰ ਬਣਾਇਆ ਕਾਰਜ ਨਹੀਂ ਕੀਤ। ਜਿਹੜੇ ਅਸੀਂ ਜਿੰਨੇ ਵੀ ਸੁੱਖ ਦੇ ਸਾਧਨ ਸਰੀਰ ਵਾਸਤੇ ਪਿਆਰੇ ਅਸੀਂ ਪੈਦਾ ਕੀਤੇ ਤੇ ਪਰਮਾਤਮਾ ਤੋਂ ਅਸੀਂ ਦੂਰ ਚਲੇ ਗਏ ਪਿਆਰੀ ਸਾਧ ਸੰਗਤ ਜੀ। ਉਹ ਜਿਹੜੇ ਕਾਰਜ ਜਿੰਨੇ ਵੀ ਕੀਤੇ ਸਰੀਰਕ ਸੁੱਖ ਵਾਸਤੇ ਮਾਰੇ, ਕਹਿੰਦੇ ਸਾਰੇ ਉਹ ਝੂਠੇ ਆ, ਨਿਹਫਲ ਹੈ, ਕਿਉਂਕਿ ਸਾਨੂੰ ਪਰਮਾਤਮਾ ਤੋਂ ਦੂਰ ਲੈ ਜਾਂਦੇ ਆ। ਲੱਖ ਸ਼ਿੰਗਾਰ ਬਣਾਇਆ ਕਾਰਜ ਨਹੀਂ ਕੀਤ। ਅਸੀਂ ਪਿਆਰੀ ਸਾਧ ਸੰਗਤ ਜੀ ਸਰੀਰ ਨੂੰ ਸ਼ਿੰਗਾਰਦੇ ਆ ਨਾ, ਸ਼ਿੰਗਾਰਦੇ ਆ। ਜਿਹੜੀ ਤੇ ਪਿਆਰੀ ਸਾਧ ਜੀ ਸੁਹਾਗਣਾ ਪਤੀਵਰਤਾ ਔਰਤ ਹੈ, ਉਹ ਸ਼ਿੰਗਾਰ ਕਰਦੀ ਪਤੀ ਵਾਸਤੇ। ਤੇ ਜਿਸ ਤਰ੍ਹਾਂ ਕਿ ਬੇਸਵਾ ਕਰਦੀ ਪਿਆਰੀ ਸਾਧ ਸੰਗਤ ਜੀ, ਉਹ ਪਿਆਰ ਵਾਸਤੇ ਨਹੀਂ ਕਰਦੀ, ਪਤੀ ਵਾਸਤੇ ਨਹੀਂ ਕਰਦੀ, ਉਹ ਵਿਖਾਵੇ ਦਾ ਉਹਦਾ ਸ਼ਿੰਗਾਰ ਹੈ। ਇਸ ਤਰ੍ਹਾਂ ਪਿਆਰੀ ਸਾਧ ਸੰਗਤ ਜੀ, ਜਿਹੜਾ ਉਸ ਪ੍ਰਭੂ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜਦਾ ਹੈ, ਮੌਸਮ ਵੀ ਕੋਈ ਵੀ ਹੈ ਪਿਆਰੀ ਸਾਧ ਸੰਗਤ ਜੀ, ਉਹ ਤਨ ਕਰਕੇ ਨਹੀਂ, ਉਹ ਮਨ ਕਰਕੇ ਸ਼ਿੰਗਾਰਿਆ ਜਾਂਦਾ। ਅਸੀਂ ਸੰਸਾਰ ਦੇ ਅੰਦਰ ਸਰੀਰਕ ਸ਼ਿੰਗਾਰ ਕਰਦੇ ਆ ਜਿਹੜੇ ਸੰਸਾਰ ਨੂੰ ਭਾਉਂਦੇ ਆ, ਸੰਸਾਰ ਨੂੰ ਭਾਉਂਦੇ ਆ ਉਹ, ਤਦ ਅਸੀਂ ਕਰਦੇ ਆ। ਲੇਕਿਨ ਜਿਹੜਾ ਮਨ ਦਾ ਸ਼ਿੰਗਾਰ ਹੈ ਪਿਆਰੀ ਸਾਧ, ਉਹ ਪਰਮਾਤਮਾ ਨੂੰ ਭਾਉਂਦਾ ਤੇ ਉਹ ਬਣਦਾ ਕਿਸ ਤਰ੍ਹਾਂ ਹੈ? ਨਾਮ ਦੇ ਨਾਲ। ਕਹਿੰਦੇ ਲੱਖ ਲੱਖ ਸ਼ਿੰਗਾਰ ਬਣਾਇਆ ਕਾਰਜ ਨਹੀਂ ਕੀਤ, ਜਿਹਦੇ ਵਾਸਤੇ ਸ਼ਿੰਗਾਰ ਕੀਤਾ ਪਿਆਰੇ ਸੋ ਉਹ ਚੀਜ਼ਾਂ ਕੰਮ ਨਹੀਂ ਆਈਆਂ। ਮਹਾਰਾਜ ਕਹਿੰਦੇ ਜਿਤ ਦਿਨ ਦੇਹ ਵਿਨਸਸੀ ਤਿਤ ਵੇਲੇ ਕਹਿਸਨ ਪ੍ਰੇਤ। ਜਦੋਂ ਪਿਆਰੀ ਸਾਧ ਸੰਗਤ ਜੀ ਜੀਵ ਦਾ ਸਮਾਂ ਆਉਂਦਾ ਨਾ ਵੀ ਚੱਲਿਆ ਸੰਸਾਰ ਦੇ ਅੰਦਰ, ਤੇ ਪਿਆਰੀ ਸਾਧ ਉਹ ਖਤਮ ਹੋ ਜਾਂਦਾ। ਅਸੀਂ ਕਹਿੰਦੇ ਨੇ ਮੁਰਦਾ ਹੋ ਗਿਆ ਪਿਆਰੀ ਸਾਧ ਸੰਗਤ ਜੀ। ਤੇ ਕਹਿੰਦੇ ਨੇ ਬਾਹਰ ਕੱਢ ਦਿਓ, ਜਿਹੜਾ ਸਰੀਰ ਹੈ ਇਹ ਪਵਿੱਤਰ ਹੋ ਗਿਆ। ਜਿਹੜਾ ਸਰੀਰ ਪਿਆਰੀ ਸੀ ਚੰਗਾ ਸੀ, ਉਹ ਸਵਾਸ ਨਿਕਲਣ ਤੋਂ ਬਾਅਦ ਅਪਵਿੱਤਰ ਹੋ ਗਿਆ। ਅਸੀਂ ਕਹਿੰਦੇ ਇਹਨੂੰ ਕੱਢ ਦਿਓ, ਇਹਨੂੰ ਲੈ ਜਾਓ ਪਿਆਰੀ ਸਾਧ ਸੰਗਤ ਜੀ। ਤੇ ਸਰੀਰ ਜਿਹੜਾ ਉਹਦੇ ਵਿੱਚੋਂ ਆਤਮਾ ਨਿਕਲ ਜਾਂਦੀ ਆ, ਜਾਂ ਨਿਕਲਦੀ ਆ ਪਿਆਰੀ ਸਾਧ ਸੰਗਤ ਜੀ, ਗ੍ਰੰਥਾਂ ਦੇ ਵਿੱਚ ਲਿਖਿਆ ਜਿਸ ਵੇਲੇ ਇਨਸਾਨ ਦੇ ਆਤਮਾ ਰੋਮਾਂ ਦੇ ਵਿੱਚੋਂ ਨਿਕਲਦੀ ਹੈ ਪਿਆਰੇ ਬੜਾ ਦੁੱਖ ਹੁੰਦਾ ਹੈ, ਕਿਉਂਕਿ ਜਿਹੜਾ ਪਰਮਾਤਮਾ ਦਾ ਵਾਸਾ ਸਾਡੇ ਰੋਮ ਰੋਮ ਵਿੱਚ ਹੈ। ਤੁਹਾਡੇ ਸਰੀਰ ਦੇ ਕਿਤੇ ਵੀ ਮਾੜੀ ਜਿਹੀ ਸੱਟ ਲੱਗੇ ਤੁਹਾਨੂੰ ਦੁੱਖ ਮਹਿਸੂਸ ਹੁੰਦਾ ਫਿਰ। ਇਸ ਕਰਕੇ ਜਿਹੜਾ ਪਰਮਾਤਮਾ ਤੁਹਾਡੇ ਰੋਮ ਦੇ ਰੋਮ ਦੇ ਰੋਮ ਰੋਮ ਦੇ ਵਿੱਚ ਵਸਿਆ ਹੋਇਆ। ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਜਿਹੜੀ ਫਿਰ ਜੀਵ ਆਤਮਾ ਸਰੀਰ ਦੇ ਬੜੇ ਵਿੱਚੋਂ ਬੜੀ ਔਖੀ ਨਿਕਲਦੀ ਹੈ। ਜਿਤ ਦਿਨ ਦੇਹ ਵਿਨਸੀ ਤਿਤ ਵੇਲੇ ਕੈਸਨ ਪ੍ਰੇਤ, ਪਕੜ ਚਲਾਇਨ ਦੂਤ ਜਮ ਕਿਸੇ ਨਾ ਦੇਣੀ ਭੇਤ। ਤੇ ਜਦ ਜੰਮਿਆ ਪਿਆਰੀ ਸਾਧ ਜਮਦੂਤ ਆ ਫੜ ਕੇ ਆਤਮਾ ਨੂੰ ਲੈ ਕੇ ਜਾਂਦੇ ਆ। ਤੇ ਪਿਆਰੀ ਸੋ ਕਿਸੇ ਨੂੰ ਦੱਸਦੇ ਨਹੀਂ ਅਸੀਂ ਇਹਨੂੰ ਕਿੱਥੇ ਲੈ ਕੇ ਚੱਲੇ, ਇਹਦਾ ਕੀ ਕਰਨਾ, ਅੱਗੇ ਇਹਦੇ ਨਾਲ ਕੀ ਹੋਣਾ, ਨਹੀਂ ਦੱਸਦੇ। ਤੇ ਫਿਰ ਪਿਆਰੀ ਸਾਹਿਬ ਜਿਹੜਾ ਸਰੀਰ ਹੈ ਫਿਰ ਜਦ ਉਹ ਪਿਆ ਅਪਵਿੱਤਰ ਹੋ ਜਾਂਦਾ, ਕਹਿੰਦੇ ਛੱਡ ਖੜੋਤੇ ਖਿਨ ਮਾਹੇ ਜਿਨ ਸੋ ਲੱਗਾ ਹੇਤ। ਜਿਹੜਾ ਕਹਿੰਦਾ ਸੀ ਇਹ ਮੇਰਾ ਭੈਣ ਆ, ਭਰਾ ਆ, ਮੇਰੇ ਸਕੇ ਸੰਬੰਧੀ ਆ, ਰਿਸ਼ਤੇਦਾਰ ਆ, ਘਰ ਵਾਲੀ ਹੈ, ਪੁੱਤਰ ਹਨ, ਧੀਆਂ ਹਨ, ਕਹਿੰਦੇ ਛਿਨ ਮਾਤਰ ਦੇ ਵਿੱਚ ਹੇਤ ਹੁੰਦਾ, ਮੋਹ ਜਿਹੜਾ ਉਹ ਖਤਮ ਹੋ ਜਾਂਦਾ।
ਛੱਡ ਖੜੋਤੇ ਖਿੰਨ ਮਾਹੇ, ਛਿੰਨ ਵਿੱਚ ਪਿਆਰੀ ਸੋ ਟੁੱਟ ਜਾਂਦਾ। ਉਹ ਜਿਹੜੀ ਪਿਆਰੀ ਸੀ ਦੇਹ ਪਵਿੱਤਰ ਹੋ ਜਾਂਦੀ, ਕਹਿੰਦੇ ਇਹਨੂੰ ਬਾਹਰ ਕੱਢੋ, ਕਿਉਂਕਿ ਜੇ ਪਿਆਰੀ ਸਾਧ ਸੰਗਤ ਜਿਹਦੇ ਵਿੱਚ ਦੀ ਹਵਾ ਨਹੀਂ ਸਰੀਰ ਦੇ ਲੰਘਦੀ, ਜੀਵ ਕੋਈ ਹੈ ਪਿਆਰੀ ਸਾਧ ਸੰਗਤ ਜਿੰਨਾ ਚਿਰ ਸਾਹ ਲੈਂਦਾ ਉਹ ਠੀਕ ਆ, ਜਦ ਉਹਦੇ ਸਵਾਸ ਨਿਕਲਦੇ ਤੇ ਉਹ ਜਿਹੜੀ ਸਰੀਰ ਆ ਨਾ ਪਵਿੱਤਰ ਹੋ ਜਾਂਦੀ ਪਿਆਰੀ ਸਾਧ, ਹੌਲੀ ਹੌਲੀ ਉਹਦੇ ਵਿੱਚੋਂ ਬਦਬੂ ਆਉਣੀ ਸ਼ੁਰੂ ਹੋ ਜਾਂਦੀ। ਛੱਡ ਖੜੋਤੇ ਖਿੰਨ ਮਹਿ ਜਿਨ ਸੋ ਲੱਗਾ ਹੈ, ਤੇ ਕਹਿੰਦੇ ਜਿਹਨੂੰ ਮੈਂ ਬਹੁਤ ਪਿਆਰ ਕਰਦਾ ਸੀ, ਮੇਰਾ ਇਹ ਆ ਮੇਰਾ ਆ ਆ, ਕਹਿੰਦੇ ਮਿੰਟਾਂ ਦੇ ਵਿੱਚ ਸਕਿੰਟਾਂ ਵਿੱਚ ਪਰੇ ਹੋ ਗਏ। ਤੇ ਫਿਰ ਪਿਆਰੀ ਸਾਧ ਸੰਗਤ ਜਦ ਆਤਮਾ ਨਿਕਲਦੀ ਫਿਰ ਕੀ ਹੁੰਦਾ? ਹੱਥ ਮਰੋੜੇ ਤਨ ਕਪੇ ਸਿਆਹੋ ਹੋਆ ਸੇਤ। ਤੇ ਪਿਆਰੀ ਸਾਧ ਜਿਨ੍ਹਾਂ ਬੰਦਿਆਂ ਨੇ ਦੇਖਿਆ ਕਿਸੇ ਬੰਦੇ ਦੇ ਸਵਾਸ ਨਿਕਲਦੇ ਨਾ, ਉਹ ਪਿਆਰੀ ਸਾਧ ਸੰਗਤ ਦੀ ਤੜਫਦਾ, ਉਹਦੇ ਹੱਥ ਮੁੜਦੇ ਆ। ਪਿਆਰੀ ਸਾਧ ਸੰਗਤ ਸਿਆਹੋ ਹੁੰਦਾ ਕਾਲਾ, ਉਹਦਾ ਫਿਰ ਜਿਹੜਾ ਰੰਗ ਹੈ ਕਾਲਾ ਫਿਰ ਜਾਂਦਾ, ਸੇਤ ਹੁੰਦਾ ਚਿੱਟਾ। ਤੇ ਕਦੀ ਉਹ ਤੇ ਕਾਲਾ ਰੰਗ ਆਉਂਦਾ, ਕਦੇ ਚਿੱਟਾ ਹੁੰਦਾ ਪਿਆਰੀ, ਕਦੇ ਪੀਲਾ ਹੋ ਜਾਂਦਾ, ਕਿਸੇ ਤਰ੍ਹਾਂ ਦਾ ਭਾਵ ਕਿ ਅਨੇਕਾਂ ਤਰ੍ਹਾਂ ਦੇ ਉਹਦੇ ਚਿਹਰੇ ਦੇ ਉੱਤੇ ਰੰਗ ਆਉਂਦੇ ਤੇ ਜਾਂਦੇ ਆ। ਕਦੇ ਕਿਸੇ ਤਰ੍ਹਾਂ ਦਾ ਰੰਗ ਹੋ ਜਾਂਦਾ, ਕਦੇ ਕਿਤੋਂ। ਜਦ ਬਿਲਕੁਲ ਸਰੀਰ ਸ਼ਾਂਤ ਹੋ ਜਾਂਦਾ ਫਿਰ ਉਹਦਾ ਪਹਿਲਾ ਪਿਆਰੀ ਸਾਧ ਜਿਹੜਾ ਹੁੰਦਾ ਰੰਗ ਉਹ ਹੋ ਜਾਂਦਾ। ਹੱਥ ਮਰੋੜੇ ਤਨ ਕਪੇ ਸਿਆਹੋ ਹੋਆ ਸੇਤ, ਜਿਹਾ ਬੀਜੇ ਸੋ ਲੂਣੇ ਕਰਮਾ ਸੰਧੜਾ ਖੇਤ। ਇਹ ਜਿਹੜਾ ਸਾਡਾ ਸਰੀਰ ਆ ਨਾ ਆਤਮਾ ਦਾ, ਇਹ ਖੇਤ ਆ। ਜੋ ਤੁਸੀਂ ਇਹਦੇ ਵਿੱਚ ਬੀਜਦੇ ਆ, ਕਰਮ ਕਰਦੇ ਆ ਪਿਆਰੀ, ਉਹਦਾ ਜਿਹੜਾ ਫਲ ਆ ਉਹ ਆਤਮਾ ਨੂੰ ਮਿਲਦਾ। ਹੱਥ ਮਰੋੜੇ ਤਨ ਕਪੇ ਸਿਆਹ ਹੋਆ ਸੇਤ, ਜਿਹਾ ਬੀਜੇ ਸੋ ਲੂਣੇ ਕਰਮਾ ਸੰਧੜਾ ਖੇਤ। ਤੇ ਪਿਆਰੀ ਸਾਧ ਸੰਗਤ ਜੋ ਵੀ ਅਸੀਂ ਕਰਮ ਕਰਾਂਗੇ ਇਸ ਸਰੀਰ ਦੇ ਨਾਲ, ਤੇ ਪਿਆਰੀ ਸਾਧ ਸੰਗਤ ਜੀ ਉਹੀ ਪ੍ਰਾਪਤ ਹੋਣਾ। ਕਿਉਂਕਿ ਬਾਣੀ ਕਹਿੰਦੀ ਦੱਦਾ ਦੋਸ਼ ਨ ਕਾਹੂ ਦੇ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੇ ਅਵਰ ਜਨਾ। ਜੋ ਤੂੰ ਕਰਦਾ ਉਹ ਮਿਲਣਾ, ਇਹਦੇ ਵਿੱਚ ਕੋਈ ਹੇਰਾ ਫੇਰੀ ਨਹੀਂ ਹੋ ਸਕਦੀ। ਸੰਸਾਰ ਨਾ ਕਰ ਸਕਦੇ ਆ ਪਿਆਰੀ ਸਾਧ ਸੰਗਤ ਜੀ, ਮਹਾਰਾਜ ਦਰਗਾਹ ਦੇ ਵਿੱਚ ਤੁਹਾਡੀ ਕੋਈ ਹੇਰਾ ਫੇਰੀ ਨਹੀਂ ਚੱਲਣੀ। ਉੱਥੇ ਸੱਚੇ ਹੀ ਸੱਚ ਨਿਬੜੇ ਚੋਲ ਵੱਖ ਕੱਢੇ ਜਜਮਾਲਿਆ, ਉਹਦੇ ਝੂਠ ਇੱਕ ਪਾਸੇ ਕਰ ਦੇਣਾ ਪਿਆਰੀ ਸਾਧ ਸੰਗਤ। ਕਹਿੰਦੇ ਜੋ ਤੁਸੀਂ ਇਹ ਸਰੀਰ ਦੇ ਨਾਲ ਕੀਤਾ, ਜਿਹੜੇ ਕਰਮ ਕੀਤੇ ਪਿਆਰੀ ਸਾਧ ਸੰਗਤ ਜੀ, ਉਹ ਤੁਹਾਨੂੰ ਮਿਲਣੇ ਆ। ਤੇ ਉਹਦਾ ਫਲ ਜਿਹੜਾ ਉਹ ਮਿਲਣਾ ਪੱਕੀ ਗੱਲ ਹੈ ਵੀ ਨਹੀਂ ਮਿਲੂ, ਨਹੀਂ ਮਿਲੂਗਾ, ਜ਼ਰੂਰ ਮਿਲਣਾ। ਨਾਨਕ ਪ੍ਰਭ ਸਰਨਾਗਤੀ ਚਰਨ ਬੋਹਿਥ ਪ੍ਰਭ ਦੇਤ।
ਮਹਾਰਾਜ ਜੀ ਬੇਨਤੀ ਕਰਦੇ ਹਨ, ਜਿਹੜੇ ਉਹਦੀ ਸ਼ਰਨ ਦੇ ਵਿੱਚ ਚਲੇ ਜਾਂਦੇ। ਨਾਨਕ ਪ੍ਰਭ, ਪ੍ਰਭੂ ਮਨ ਪ੍ਰਭ, ਜਿਹੜਾ ਪ੍ਰਭੂ ਪ੍ਰਮਾਤਮਾ ਦੀ ਸ਼ਰਨ ਦੇ ਵਿੱਚ ਚਲੇ ਜਾਂਦਾ ਹੈ, ਆਪਣੇ ਆਪ ਹਵਾਲੇ ਕਰ ਦਿੰਦਾ ਹੈ। ਪਿਆਰੀ ਸਾਸੇ ਚਰਨ ਕਮਲ ਬਹੁਤ ਦੇਹਤ। ਤੇ ਫਿਰ ਪਿਆਰੀ ਸਾਧ ਸੰਗਤ ਜੀ, ਉਹ ਜਿਹੜਾ ਜੀਵ ਹੈ ਜਿਹਨੇ ਆਪਣੇ ਆਪ ਨੂੰ ਪ੍ਰਮਾਤਮਾ ਦੇ ਹਵਾਲੇ ਕਰ ਦਿੱਤਾ, ਉਹਦਾ ਸਿਮਰਨ ਕਰਦਾ ਹੈ। ਤੇ ਪਿਆਰੀ ਸਾਧ ਸੰਗਤ ਜੀ, ਉਹ ਪ੍ਰਮਾਤਮਾ ਦੇ ਚਰਨਾਂ ਦੇ ਨਾਲ ਜੁੜ ਜਾਂਦਾ ਤਾਂ ਫਿਰ ਉਹਦੀ ਪਿਆਰੀ ਪ੍ਰਮਾਤਮਾ ਰੱਖਿਆ ਕਰਦਾ। ਕੀ ਮਿਲਦਾ? ਸੇ ਭਾਦੋ ਨਰਕ ਨਾ ਪਾਈਏ ਗੁਰ ਰੱਖਣ ਵਾਲਾ ਹੇਤ। ਜਿਹੜਾ ਭਾਦੋ ਦੇ ਮਹੀਨੇ ਵਿੱਚ ਉਸ ਪ੍ਰਭੂ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜਦਾ, ਸਿਮਰਨ ਕਰਦਾ ਹੈ, ਗੁਰੂ ਉਹਨੂੰ ਰੱਖ ਲੈਂਦਾ। ਰੱਖ ਕੇ ਕੀ ਕਰਦੇ ਪਿਆਰੀ ਸਾਧ ਸੰਗਤ ਜੀ? ਨਰਕ ਜਾਣ ਤੋਂ ਬਚਾ ਕੇ ਨਾਮ ਦੇ ਜਹਾਜ਼ ਵਿੱਚ ਪਿਆਰੀ ਸਾਧ ਸੰਗਤ ਜੀ ਪਰਮਾਤਮਾ ਦੇ ਜਹਾਜ਼ ਦੇ ਵਿੱਚ ਚੜ੍ਹ ਜਾਂਦਾ। ਨਾਮ ਦੇ ਨਾਲ ਪਰਮਾਤਮਾ ਦੇ ਜਹਾਜ਼ ਦੇ ਵਿੱਚ ਚੜ੍ਹ ਜਾਂਦਾ। ਜਿਹੜਾ ਪਿਆਰੀ ਸਾਧ ਸੰਗਤ ਜੋ ਜਹਾਜ਼ ਵਿੱਚ ਚੜ੍ਹ ਜਾਂਦਾ, ਉੱਤੇ ਤੇ ਲੋਕ ਤੇ ਪਰਲੋਕ ਸੁਹੇਲਾ ਹੋ ਜਾਂਦਾ। ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਸਾਨੂੰ ਬਾਣੀ ਗਿਆਨ ਦਿੰਦੀ ਹੈ। ਗਿਆਨ ਪਿਆਰੀ ਸਾਧ ਸੰਗਤ ਜੀ ਬਹੁਤ ਹੈ, ਲੇਕਿਨ ਕੋਈ ਨਹੀਂ ਮੰਨਦਾ। ਉਹ ਆਪਣੀ ਸੋਭਾ ਚਾਹੁੰਦਾ ਵੀ ਮੈਂ ਕੁਛ ਵੀ ਨਾ ਕਰਾਂ, ਲੋਕ ਮੇਰੀ ਗੱਲ ਨੂੰ ਮੰਨਣ। ਤੇ ਪੈਸੇ ਇਸ ਤਰ੍ਹਾਂ ਨਹੀਂ ਹੋ ਸਕਦਾ। ਕੋਈ ਪਿਆਰੀ ਸਾਧ ਸੰਗਤ ਕਹਿੰਦਾ ਮੈਨੂੰ ਮਾਣ ਮਿਲੇ, ਮਾਣ ਨਹੀਂ ਮਿਲਦਾ। ਨਿਮਾਣੇ ਦਾ ਮਾਣ ਕਦੋਂ ਬਣਦਾ? ਜੋ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜਦਾ। ਅਸੀਂ ਕਹਿੰਦੇ ਨਿਮਾਣੇ ਦੇ ਮਾਣ ਸਤਿਗੁਰੂ ਨੇ, ਤਾਣੇ ਦੇ ਤਾਣ ਸਤਿਗੁਰੂ, ਨਿਓਟਾਂ ਦੀ ਓਟ ਸਤਿਗੁਰੂ, ਨਿਗੱਤਿਆਂ ਦੀ ਗਤ ਸਤਿਗੁਰੂ ਨੇ, ਪੱਤਿਆਂ ਦੀ ਪੱਤ ਸਤਿਗੁਰੂ ਨੇ, ਆਸਰਿਆਂ ਦਾ ਆਸਰਾ ਸਤਿਗੁਰੂ। ਜਦ ਅਸੀਂ ਉਹਦੇ ਚਰਨਾਂ ਦੇ ਨਾਲ ਜੁੜਦੇ ਹਾਂ ਤੇ ਫਿਰ ਪਿਆਰੀ ਫੇਰ ਸਾਰੀਆਂ ਬਖਸ਼ਿਸ਼ਾਂ ਪ੍ਰਾਪਤ ਹੁੰਦੀਆਂ ਨੇ, ਤਾਂ ਨਹੀਂ ਹੁੰਦੀਆਂ। ਤੇ ਸੰਸਾਰ ਦੀ ਫਿਤਰ ਹੈ ਪਿਆਰੀ ਸਾਧ, ਉਹ ਕਹਿੰਦਾ ਮੈਨੂੰ ਉਹਦੇ ਪੁੱਛੀ ਜਾਣ, ਮੇਰਾ ਹਰੇਕ ਸਤਿਕਾਰ ਕਰੇ। ਪਿਆਰੀ ਸਾਧ ਸੰਗਤ ਜੀ, ਇਹ ਜਿਹੜੀਆਂ ਗੱਲਾਂ ਨਾ ਇਸ ਤਰ੍ਹਾਂ ਦੀਆਂ ਹੁੰਦੀਆਂ ਨਾ, ਉਹ ਜੀਵ ਨੂੰ ਪਰਮਾਤਮਾ ਤੋਂ ਦੂਰ ਲੈ ਜਾਂਦੀਆਂ, ਇੰਨਾ ਦੂਰ ਲੈ ਜਾਂਦੀਆਂ ਪਿਆਰੀ ਸਾਧ ਸੰਗਤ ਜੀ, ਫਿਰ ਜਿੱਥੇ ਜਾ ਕੇ ਪਿਆਰੀ ਸਾਹਿਬ ਮੁੜਨਾ ਬੜਾ ਮੁਸ਼ਕਲ ਹੋ ਜਾਂਦਾ, ਬੜਾ ਮੁਸ਼ਕਲ ਹੋ ਜਾਂਦਾ। ਅੱਜ ਕੱਲ੍ਹ ਸੰਸਾਰ ਦੀ ਪਿਆਰੀ ਫਿਤਰਤ ਇਹੀ ਹੈ ਪਿਆਰੀ ਸਾਧ ਸੰਗਤ ਜੀ, ਕਿਉਂਕਿ ਅਸੀਂ ਕਿਸੇ ਇਨਸਾਨ ਦੀ ਗੱਲ ਸੁਣ ਕੇ ਰਾਜੀ ਨਹੀਂ। ਤੇ ਜੇ ਉਹ ਕਿਸੇ ਨੂੰ ਕੋਈ ਕਹਿੰਦਾ ਨਹੀਂ ਜੀ, ਉਹ ਆਪਣਾ ਮਾਣ ਚਾਹੁੰਦਾ। ਤੇ ਜਿਹੜਾ ਮਾਣ ਹੈ ਪਿਆਰੀ ਸਾਧ ਸੰਗਤ ਪਰਮਾਤਮਾ ਦਾ ਤੋਂ ਬਿਨਾਂ ਜਿਹੜਾ ਮਾਣ ਕਰਦਾ, ਉਹ ਸੰਸਾਰ ਦੇ ਅੰਦਰ ਪਿਆਰੀ ਸਾਧ ਜ਼ਿੰਦਗੀ ਦੀ ਬਾਜੀ ਹਾਰ ਕੇ ਜਾਂਦਾ, ਫਿਰ ਨਹੀਂ ਜਿੱਤ ਕੇ ਜਾਂਦਾ, ਇਹ ਪੱਕੀ ਗੱਲ ਹੈ। ਇਸ ਕਰਕੇ ਸੇ ਭਾਦੋ ਨਰਕ ਨ ਪਾਈਏ ਗੁਰ ਰੱਖਣ ਵਾਲਾ ਹੇਤ। ਜਿਹੜਾ ਗੁਰੂ ਦੀ ਗੱਲ ਨੂੰ ਮੰਨ ਗਿਆ, ਭਾਵ ਕਿ ਸਿਮਰਨ ਕਰਨ ਲੱਗ ਪਿਆ, ਉਹ ਸੰਸਾਰ ਤੋਂ ਪਾਰ ਸੇ ਭਵ ਸਾਗਰ ਤੋਂ ਪਾਰ ਹੁੰਦਾ ਹੈ। ਇਹ ਮਹੀਨੇ ਦੀ ਮਹੱਤਤਾ ਹੈ ਤੇ ਮਹਾਰਾਜ ਨੇ ਕੋਈ ਵੀ ਮਹੀਨਾ ਸਮੇਂ ਦੇ ਹਿਸਾਬ ਨਾਲ ਦੱਸਿਆ, ਮੌਸਮ ਦੇ ਹਿਸਾਬ ਨਾਲ ਦੱਸਿਆ, ਲੇਕਿਨ ਰਿਜ਼ਲਟ ਉਹਨਾਂ ਨੇ ਇਹੀ ਕਿਹਾ ਵੀ ਭਾਈ ਸਿਮਰਨ ਕਰੋ, ਪਰਮਾਤਮਾ ਦੇ ਚਰਨ ਦੇ ਨਾਲ ਜੁੜੋ। ਉਹਦੇ ਚਰਨਾਂ ਤੋਂ ਬਿਨਾਂ ਜ਼ਿੰਦਗੀ ਦਾ ਜਿਹੜਾ ਪਿਆਰੀ ਸਾਧ ਸੰਗਤ ਜੀ ਉਹ ਹੱਲ ਨਹੀਂ ਹੁੰਦਾ। ਹੱਲ ਜ਼ਿੰਦਗੀ ਦਾ ਤਦ ਹੁੰਦਾ ਜਦੋਂ ਚਰਨਾਂ ਦੇ ਨਾਲ ਤੁਸੀਂ ਜੁੜਦੇ ਹੋ। ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਅਸੀਂ ਬਾਣੀ ਦੇ ਸਨਮੁਖ ਗੁਰੂ ਘਰਾਂ ਦੇ ਵਿੱਚ ਜਾਂਦੇ ਹਾਂ ਕਿ ਸਾਨੂੰ ਪਰਮਾਤਮਾ ਸਮੱਤ ਬਖਸ਼ਿਸ਼ ਕਰੇ ਤੇ ਸਮੱਤ ਬਖਸ਼ਿਸ਼ ਕਰਕੇ ਸਾਨੂੰ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖੇ। ਇਸ ਕਰਕੇ ਬਾਣੀ ਕਹਿੰਦੀ, ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ ਤੂੰ, ਸੱਚਾ ਸਿਰਜਣ ਹਾਰਾ।